ਸਾਰਿਆਂ ਨੂੰ ਪਿਆਰ ਭਰੀ ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ, ਜਿਵੇਂ ਸੱਠ ਪੈਂਹਠ ਸਾਲ, ਪਚਵੰਜਾ ਸਾਲ, ਸੱਠ ਸਾਲ ਦੀ ਉਮਰ ਹੋ ਜਾਂਦੀ ਆ, ਉਹਦੇ ਵਿੱਚ ਤੇ ਉਹ ਖਾਣ ਪੀਣ, ਰਹਿਣ ਸਹਿਣ, ਉਹਨਾਂ ਦੀ Diet ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ। ਸਵੇਰੇ ਖਾਲੀ ਪੇਟ ਪਾਣੀ ਦਾ ਗਲਾਸ, ਦੋ ਗਲਾਸ ਜਿੰਨਾ ਪੀ ਸਕਦੇ ਗੁਨਗੁਨਾ ਪਾਣੀ ਪੀਣਾ। ਫਿਰ ਇਸ ਤੋਂ ਬਾਅਦ ਆਪਣਾ ਚਾਹ ਲੈਣੀ ਆ ਥੋੜ੍ਹੀ ਬਹੁਤੀ ਜੋ ਵੀ ਆ। ਫਿਰ ਇਸ ਤੋਂ ਬਾਅਦ ਆਪਣਾ ਆ ਗਿਆ ਬ੍ਰੇਕਫਾਸਟ। ਬ੍ਰੇਕਫਾਸਟ ਵਿੱਚ ਦਹੀਂ ਜ਼ਰੂਰ ਲੈਣੀ ਚਾਹੀਦੀ ਆ। ਤਾਂ ਇਹਦੇ ਵਿੱਚ ਆਪਣਾ ਵਧੀਆ ਜਿਵੇਂ ਰੋਟੀ ਹੈਗੀ, ਉਹ ਵੀ ਤਿੰਨ ਚਾਰ ਆਟੇ ਮਿਕਸ ਕਰਕੇ, ਰਾਗੀ, ਕੋਦਰਾ, ਜਵਾਰ ਆ ਗਈ, ਜਿਉਂ ਆ ਗਿਆ, ਇਹਨਾਂ ਦਾ ਆਟਾ, ਜਿਹਦੇ 'ਚ ਕਿ ਇਹ 'ਚ ਫਾਈਬਰ ਜ਼ਿਆਦਾ ਹੁੰਦੀ ਹੈ, ਜਿਹੜੀ ਕਿ ਆਪਣੀ ਸਰੀਰ ਲਈ ਬਹੁਤ ਹੀ ਵਧੀਆ ਫਾਇਦੇਮੰਦ ਆ। ਇਹਦੇ ਨਾਲ ਕਬਜ਼ੀ ਨਹੀਂ ਹੁੰਦੀ, ਪੇਟ ਸਾਫ਼ ਰਹਿੰਦਾ ਹੈਗਾ, ਵਿਟਾਮਿਨ ਵਗੈਰਾ ਸਾਰਾ ਮਿਲਦੇ ਆ, ਕੈਲਸ਼ੀਅਮ ਮਿਲਦਾ ਹੈਗਾ। ਦੂਸਰੇ ਨੰਬਰ 'ਤੇ ਆ ਰਾਤ ਨੂੰ ਆ ਜਿਵੇਂ ਚਾਰੇ ਮਗਜ ਆ ਗਏ ਅਤੇ ਬਦਾਮ ਗਰੀ ਹੋ ਗਈ, ਅਖਰੋਟ ਹੋ ਗਿਆ, ਕਿਸ਼ਮਿਸ਼ ਹੋ ਗਈ, ਇਹਨਾਂ ਨੂੰ ਸਾਰਿਆਂ ਨੂੰ ਭਿਉਂ ਕੇ ਥੋੜ੍ਹੀ ਥੋੜ੍ਹੀ ਮਾਤਰਾ, ਜਿਵੇਂ ਅੱਧਾ ਅੱਧਾ ਚਮਚ ਆਪਾਂ ਮਗਜ਼ਾਂ ਦਾ ਲੈ ਲਿਆ, ਪੰਜ ਪੰਜ ਗਿਰੀਆਂ ਬਦਾਮ ਗਿਰੀ, ਅਖਰੋਟ ਗਿਰੀ, ਥੋੜ੍ਹਾ ਇੱਕ ਡੇਢ ਅਖਰੋਟ ਹੋ ਗਿਆ, ਸਾਰਾ ਥੋੜ੍ਹਾ ਥੋੜ੍ਹਾ ਮਾਤਰਾ ਦੇ ਵਿੱਚ ਰਾਤ ਨੂੰ ਭਿਉਣਾ ਅਤੇ ਸਵੇਰ ਆਪਾਂ ਬ੍ਰੇਕਫਾਸਟ ਜਾਂ ਬ੍ਰੇਕਫਾਸਟ ਤੋਂ ਪਹਿਲਾਂ ਆਪਾਂ ਚਬਾ ਚਬਾ ਕੇ ਖਾਣਾ ਗਾ। ਉਹਦੇ ਨਾਲ ਆਪਾਂ ਨੂੰ ਕੈਲਸ਼ੀਅਮ, ਪੋਟਾਸ਼ੀਅਮ, ਮੈਗਨੀਸ਼ੀਅਮ ਸਭ ਕੁਛ ਮਿਲਦਾ ਇਹਦੇ ਨਾਲ ਅਤੇ ਆਪਣੇ ਜੋੜਾਂ ਹੱਡੀਆਂ ਲਈ ਬਹੁਤ ਹੀ ਫਾਇਦੇਮੰਦ ਆ। ਫਿਰ ਆ ਜਾਂਦਾ ਜਿਵੇਂ ਦਹੀਂ ਹੋ ਗਈ, ਦੁੱਧ ਹੋ ਗਿਆ, ਇਹ ਜ਼ਰੂਰ ਲੈਣਾ ਚਾਹੀਦਾ ਗਾ। ਅਤੇ ਫਿਰ ਇਸ ਤੋਂ ਬਾਅਦ ਜਿਵੇਂ ਆਪਾਂ ਸ਼ਾਮ ਨੂੰ ਚਾਹ ਪੀਂਦੇ ਹਾਂ, ਉਹਦੇ ਨਾਲ ਮਖਾਣੇ ਆ, ਮਖਾਣੇ ਵੀ ਬਹੁਤ ਹੈਲਦੀ ਹੁੰਦੇ ਆ। ਇਹਦੇ ਹੱਡੀਆਂ ਲਈ ਮਤਲਬ ਕਿ ਬਹੁਤ ਹੀ ਵਧੀਆ ਮਖਾਣੇ ਵੀ ਮੰਨੇ ਜਾਂਦੇ ਆ। ਇਹ ਜ਼ਰੂਰ ਖਾ ਲਓ, ਮਤਲਬ ਕਿ ਡਰਾਈ ਕਰਕੇ ਰੱਖ ਲਓ, ਰੋਸਟ ਕਰਕੇ ਰੱਖ ਲਓ, ਮਤਲਬ ਕਿ ਉਹ ਜ਼ਰੂਰ ਯੂਜ ਕਰੋ। ਫਿਰ ਹੈ ਮਤਲਬ ਕਿ ਹਰੀਆਂ ਪੱਤੇਦਾਰ ਸਬਜ਼ੀਆਂ, ਫਰੂਟ ਜਿਹੜੇ ਆਪਣੇ ਮੌਸਮ ਦੇ ਮੁਤਾਬਕ ਹੁੰਦਾ, ਉਹ ਜ਼ਰੂਰ ਖਾਣੇ ਚਾਹੀਦੇ ਆ। ਤਾਂ ਖੁਸ਼ ਰਹਿਣਾ, ਯੋਗਾ ਕਰਨਾ, ਐਕਸਰਸਾਈਜ਼ ਕਰਨੀ, ਤੋਰਾ ਫੇਰਾ ਕਰਨਾ, ਪੋਜੀਟਿਵ ਸੋਚਣਾ, ਰਾਤ ਨੂੰ ਟਾਈਮ ਨਾਲ ਸੌਣਾ, ਟਾਈਮ ਨਾਲ ਉੱਠਣਾ, ਤਾਂ ਮਿੱਠਾ ਘੱਟ ਖਾਣਾ, ਤਾਂ ਰਾਤ ਦਾ ਖਾਣਾ ਘੱਟ ਖਾਣਾ, ਜਿਵੇਂ ਆਪਾਂ ਜ਼ਿਆਦਾ ਖਾ ਲੈਂਦੇ ਹਾਂ ਰੱਜ ਕੇ, ਉਸ ਤਰ੍ਹਾਂ ਨਹੀਂ ਖਾਣਾ, ਖਾ ਕੇ ਸੌਣਾ ਨਹੀਂ, ਪੈਣਾ ਨਹੀਂ ਹੈਗਾ, ਥੋੜ੍ਹਾ ਬਹੁਤਾ ਤੋਰਾ ਫੇਰਾ ਕਰਨਾ। ਇਹਨਾਂ ਚੀਜ਼ਾਂ 'ਤੇ ਮਤਲਬ ਕਿ ਅਮਲ ਜ਼ਰੂਰ ਕਰਨਾ ਚਾਹੀਦਾ। ਬਾਕੀ ਇਹਦੇ 'ਚ ਜਿਵੇਂ ਆਮਲਾ, ਆਮਲਾ ਵੀ ਬਹੁਤ ਵਧੀਆ ਹੈਗਾ, ਅੱਖਾਂ ਦੇ ਲਈ ਵਧੀਆ ਹੈਗਾ, ਵਾਲਾਂ ਲਈ ਵਧੀਆ, ਫੇਸ ਦੀ ਸ਼ਾਈਨਿੰਗ ਲਈ ਵਧੀਆ, ਆਮਲਾ ਜ਼ਰੂਰ ਯੂਜ ਕਰਨਾ ਚਾਹੀਦਾ ਹੈਗਾ। ਤਾਂ ਇਹ ਮਤਲਬ ਕਿ ਖਾਣ ਪੀਣ ਹੋ ਗਿਆ ਆਪਣਾ, ਇਹ ਜ਼ਰੂਰ ਮਤਲਬ ਕਿ ਅਪਣਾਓ ਤਾਂ ਤਾਂ ਕਿ ਆਪਾਂ ਹੈਲਦੀ ਲਾਈਫ ਯੂਜ ਕਰ ਸਕੀਏ, ਤਾਂ ਆਪਾਂ ਵਧੀਆ ਆਪਦਾ ਰਹਿ ਸਕੀਏ, ਆਪਣੀ ਲਾਈਫ ਵਧੀਆ ਬਣਾ ਸਕੀਏ। ਧੰਨ।